ਆਪਾਂ ਸਤਿਗੁਰੂ ਦੇ ਬਚਨ ਪੜ੍ਹਦੇ, ਭੈ ਕਾਹੂ ਕੋ ਦੇਤ ਨਹਿ, ਨਹਿ ਪੈ ਮਾਨ ਧਿਆਨ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੇ ਬਖਾਨ। ਉਹ ਆਤਮ ਗਿਆਨੀ ਹੈ, ਉਹ ਗਿਆਨਵਾਨ ਹੈ, ਜਿਹੜਾ ਨਾ ਕਿਸੇ ਤੋਂ ਡਰਦਾ ਹੈ ਤੇ ਨਾ ਕਿਸੇ ਨੂੰ ਡਰ ਦਿੰਦਾ ਹੈ, ਪਰ ਪ੍ਰਮਾਤਮਾ ਦਾ ਉਹਦੇ ਅੰਦਰ ਭਉ ਹੈ। ਇਹ ਨਿਰਮਲ ਭਉ ਹੁੰਦਾ ਹੈ। ਨਿਰਮਲ ਭਉ ਦਾ ਭਾਵ ਜਿਵੇਂ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇੱਕ ਦਿਨ ਚੱਲ ਰਹੇ ਹਨ, ਨਾਲ ਸੰਗਤਾਂ ਹੈ, ਨਾਲ ਬਾਬਾ ਅਮਰਦਾਸ ਜੀ ਸਨ, ਅਜੇ ਗੁਰੂ ਪਦਵੀ ਨਹੀਂ ਮਿਲੀ, ਨਾਲ ਨਾਲ ਚੱਲ ਰਹੇ ਸਨ। ਕਹਿੰਦੇ ਚੱਲਦਿਆਂ ਚੱਲਦਿਆਂ ਅਚਨਚੇਤ ਬਾਬਾ ਅਮਰਦਾਸ ਜੀ ਦਾ ਹੱਥ ਗੁਰੂ ਅੰਗਦ ਸਾਹਿਬ ਤੋਂ ਅੱਗੇ ਚਲਾ ਗਿਆ, ਥੋੜ੍ਹਾ ਜਿਹਾ ਹੱਥ ਅੱਗੇ ਗਿਆ। ਬਾਬਾ ਜੀ ਨੇ ਛੇਤੀ ਨਾਲ ਪਰਨੇ ਨਾਲ ਹੱਥ ਬੰਨ੍ਹ ਕੇ ਆਪਣੀ ਬਾਂਹ ਗਲ ਵਿੱਚ ਪਾ ਲਈ। ਮਾਰ ਕਿਹਾ, ਇਹ ਬਾਂਹ ਗਲ ਵਿੱਚ ਕਿਉਂ ਪਾਈ ਹੈ? ਕਹਿੰਦੇ ਸਤਿਗੁਰੂ ਤੁਹਾਡਾ ਅਨਾਦਰ ਕੀਤਾ ਹੈ, ਤੁਹਾਡੇ ਪਾਵਨ ਸਰੀਰ ਤੋਂ ਅੱਜ ਇਹ ਹੱਥ ਮੇਰੀ ਬਾਂਹ ਅੱਗੇ ਗਈ ਹੈ, ਜਿਹੜੀ ਬਾਂਹ ਗੁਰੂ ਤੋਂ ਅੱਗੇ ਜਾਣ ਦਾ ਯਤਨ ਕਰੇ ਉਹਨੂੰ ਮੈਂ ਮੁਰਦਾ ਕਰਾਰ ਕਰ ਦਿੱਤਾ ਹੈ। ਸਤਿਗੁਰੂ ਕਿਹਾ ਕਿਉਂ? ਕਿਹਾ ਮਹਾਰਾਜ ਅੱਜ ਤਨ ਗੁਰੂ ਤੋਂ ਅੱਗੇ ਜਾਣ ਦਾ ਯਤਨ ਕਰਦਾ ਹੈ, ਮਨ ਤੇ ਅੱਗੇ ਬੜਾ ਚੰਚਲ ਹੈ, ਅੱਜ ਤਨ ਅੱਗੇ ਜਾ ਰਿਹਾ, ਕੱਲ੍ਹ ਨੂੰ ਮਨ ਗੁਰੂ ਤੋਂ ਅੱਗੇ ਭੱਜਣ ਦਾ ਯਤਨ ਕਰੇਗਾ। ਕਈ ਵਾਰ ਆਪਾਂ ਆਪਣੇ ਮਨ ਦੀ ਮੱਤ ਵਰਤਦੇ ਹਾਂ, ਆਪਾਂ ਸੋਚਦੇ ਗੁਰੂ ਨੇ ਜੋ ਕਿਹਾ ਉਹ ਠੀਕ ਨਹੀਂ, ਜੋ ਮੇਰੀ ਮੱਤ ਕਹਿੰਦੀ ਉਹ ਠੀਕ ਹੈ। ਪਰ ਸੱਚੇ ਪਾਤਸ਼ਾਹ ਕਹਿੰਦੇ ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਇੱਥੇ ਆਪਣੀ ਮੱਤ ਨਹੀਂ ਕੰਮ ਕਰਦੀ, ਗੁਰੂ ਦੀ ਮੱਤ ਜਦੋਂ ਆਪਾਂ ਧਾਰਨ ਕਰਦੇ, ਗੁਰੂ ਦੀ ਮੱਤ ਅਨੁਸਾਰ ਚੱਲਦੇ, ਜੀਵਨ ਸਫਲ ਹੋ ਜਾਂਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਦੇ ਭੈ ਵਿੱਚ ਇਹ ਸਾਰੀਆਂ ਤਾਕਤਾਂ ਹਨ। ਮਹਾਰਾਜ ਦੀ ਬਾਣੀ ਦੇ ਹੋਰ ਵੀ ਆਪਾਂ ਬਚਨ ਪੜ੍ਹਦੇ ਹਾਂ, ਡਰਪੇ ਧਰਤ ਆਕਾਸ਼ ਨਖੱਤਰਾ ਸਿਰ ਊਪਰ ਅਮਰ ਕਰਾਰਾ। ਇਹ ਧਰਤੀ ਆਕਾਸ਼ ਸਭ ਡਰਦੇ ਕਿਉਂ? ਰੱਬ ਦਾ ਹੁਕਮ ਆ ਨਾ, ਡੰਡਾ ਇਹਨਾਂ ਦੇ ਸਿਰ ਦੇ ਉੱਤੇ ਹਨ। ਜਿਹੜਾ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗੁਰੂ ਕੋਲ ਬਹਿ ਕੇ ਗਾਉਂਦਾ, ਸੱਚ ਜਾਣੋ ਉਹਦੇ ਸਾਰੇ ਡਰ ਭੈ ਖਤਮ ਹੋ ਜਾਂਦੇ ਹਨ। ਸਤਿਗੁਰੂ ਸਾਹਿਬ ਮਹਾਰਾਜ ਇਹ ਵੀ ਬਖਸ਼ਿਸ਼ ਇਸ ਸ਼ਬਦ ਵਿੱਚ ਕਰਦੇ ਆ, ਜਿਵੇਂ ਇਹ ਸਾਰੇ ਰੱਬ ਦੇ ਭੈ ਵਿੱਚ ਹਨ, ਇਹ ਤਾਕਤਾਂ ਵਾਲੇ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਿੱਖਾ ਤੂੰ ਗੁਰੂ ਪਰਮਾਤਮਾ ਨਾਲ ਜੁੜ ਤੇ ਸੱਚ ਜਾਣੀ ਇਹ ਜਿਹੜੇ ਰੱਬ ਦੇ ਭੈ ਵਿੱਚ ਹੈ ਤੇਰੇ ਭੈ ਵਿੱਚ ਵੀ ਆ ਜਾਣਗੇ, ਇਹਨਾਂ ਤੇ ਤੇਰਾ ਵੀ ਹੁਕਮ ਚੱਲਣ ਲੱਗ ਪਏਗਾ, ਇਹ ਤੇਰੇ ਹੁਕਮ ਦੇ ਅਨੁਸਾਰ ਹੀ ਹੋ ਜਾਣਗੇ ਜਿਹੜੇ ਲੱਖਾਂ ਦਰਿਆ ਚੱਲ ਰਹੇ ਹਨ। ਆਪਾਂ ਪੜ੍ਹਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਵਿੱਚੋਂ, ਜਦੋਂ ਅੜਕ ਦਰਿਆ ਬਹੁਤਾ ਚੜ੍ਹਿਆ, ਨਾਲ ਫੌਜਾਂ ਸਨ, ਹੁਣ ਪਾਰ ਕਰਨਾ ਦਰਿਆ ਬੜਾ ਚੜ੍ਹਿਆ। ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ। ਸਾਡਾ ਇਤਿਹਾਸ ਕਹਿੰਦਾ ਪਾਣੀ ਗੋਡੇ ਗੋਡੇ ਹੋ ਗਿਆ, ਦਰਿਆ ਵੀ ਲਹਿ ਗਿਆ ਸੀ ਤੇ ਮਹਾਰਾਜਾ ਰਣਜੀਤ ਸਿੰਘ ਸਾਰੀ ਫੌਜ ਲੈ ਕੇ ਅੱਗੇ ਲੰਘ ਗਏ। ਕੁਝ ਵਿੱਚ ਸੈਨਿਕ ਇਹੋ ਜਿਹੇ ਜਿਨ੍ਹਾਂ ਨੇ ਭਰੋਸਾ ਨਾ ਕੀਤਾ, ਕਹਿਣ ਲੱਗੇ ਐਵੇਂ ਕਿਵੇਂ ਪਾਣੀ ਰਾਹ ਦੇ ਦੇਵੇਗਾ। ਉਹਨਾਂ ਨੂੰ ਸੰਗਤ ਜੀ ਪਾਣੀ ਰੋੜ੍ਹ ਕੇ ਲੈ ਗਿਆ, ਕਿਉਂਕਿ ਭਾਵਨਾ ਨਹੀਂ ਸੀ ਅੰਦਰ, ਪਰ ਭਰੋਸੇ ਵਾਲੇ ਮਹਾਰਾਜਾ ਸਾਹਿਬ ਦੇ ਨਾਲ ਉਹ ਪਾਰ ਹੋ ਗਏ ਸਨ। ਇਸ ਕਰਕੇ ਇਹ ਸਾਰੀਆਂ ਜਿੰਨੀਆਂ ਤਾਕਤਾਂ ਹਨ ਇਹ ਵੀ ਵੱਸ ਵਿੱਚ ਆ ਜਾਂਦੀਆਂ, ਇਹ ਵੀ ਆਪਣਾ ਸੁਭਾਅ ਬਦਲ ਲੈਂਦੀਆਂ ਹਨ।